ਇਸ ਗੱਲ ਤੋਂ ਸ਼ਾਇਦ ਹੀ ਕੋਈ ਅਣਜਾਣ ਹੋਵੇਗਾ ਕਿ ਹਰ ਮਹੀਨੇ ਵੱਡੀਆਂ ਤਬਦੀਲੀਆਂ ਨਾਲ ਸ਼ੁਰੂ ਹੁੰਦੇ ਨੇ। ਸਤੰਬਰ ਮਹੀਨੇ 'ਚ ਕਈ ਨਿਯਮ ਬਦਲੇ ਗਏ ਤੇ ਹੁਣ ਵਾਰੀ ਅਕਤੂਬਰ ਦੀ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਅਕਤੂਬਰ ਦੇ ਵਿੱਚ LPG gas ਦੀਆਂ ਕੀਮਤਾਂ ਤੋਂ ਲੈ ਕੇ ਕ੍ਰੈਡਿਟ ਕਾਰਡ ਲੈਣ ਦੇਣ ਤੱਕ ਦੇ ਨਿਯਮਾਂ 'ਚ ਬਦਲਾਵ ਦੀ ਜਾਣਕਾਰੀ ਸਾਹਮਣੇ ਆਈ ਹੈ। ਨਾਲ ਹੀ ਬੈਂਕ 'ਚ ਬਚਤ ਖਾਤੇ 'ਚ ਵੀ ਕੁਝ ਬਦਲਾਅ ਕੀਤੇ ਜਾ ਰਹੇ ਨੇ ਤੇ ਆਓ ਜਾਣਦੇ ਹਾਂ ਕਿ 1 ਅਕਤੂਬਰ ਤੋਂ ਕਿਹੜੇ-ਕਿਹੜੇ ਨਿਯਮਾਂ 'ਚ ਬਦਲਾਵ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਗੈਸ ਸਿਲੰਡਰ ਦੀ ਕੀਮਤ ਦੀ। ਜੀ ਹਾਂ, ਬਿਲਕੁਲ, LPG gas ਸਿਲੰਡਰਾਂ ਦੀਆਂ ਕੀਮਤਾਂ 'ਚ ਹਰ ਮਹੀਨੇ ਅਪਡੇਟ ਕੀਤੀਆਂ ਜਾਂਦੀਆਂ ਨੇ ਤੇ 1 ਅਕਤੂਬਰ ਤੋਂ LPG ਦੀਆਂ ਕੀਮਤਾਂ 'ਚ ਜਾਂ ਤਾਂ ਵਾਧਾ ਹੋਵੇਗਾ ਜਾਂ ਫਿਰ ਗਿਰਾਵਟ ਹੋ ਸਕਦੀ ਹੈ। ਨਾਲ ਹੀ PNB ਬਚਤ ਖਾਤੇ ਦੇ ਵਿੱਚ ਵੀ ਕੁਝ ਬਦਲਾਵ ਕਰ ਸਕਦੇ ਨੇ। ਉਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ, ਸੇਬੀ ਨੇ ਸਟਾਕ ਮਾਰਕੀਟ ਬੋਨਸ ਕ੍ਰੈਡਿਟ ਨਾਲ ਸੰਬੰਧਿਤ ਨਿਯਮਾਂ ਦਾ ਵੀ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਇਹ ਨਿਯਮ 1 ਅਕਤੂਬਰ ਤੋਂ ਲਾਗੂ ਹੋਣਗੇ। ਸੇਬੀ ਨੇ ਸ਼ੇਅਰ ਕ੍ਰੈਡਿਟ ਸਮਾਂ ਘਟਾ ਕੇ 2 ਦਿਨ ਦਾ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਬੋਨਸ ਸ਼ੇਅਰ ਰਿਕਾਰਡ ਡੇਟ ਤੋਂ 2 ਦਿਨ ਦੇ ਅੰਦਰ ਦਿੱਤੇ ਜਾਣਗੇ। ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਸੁਕੰਨਿਆ ਸਮਰਿੱਧੀ ਯੋਜਨਾ, ਇਸ ਯੋਜਨਾ ਦੇ ਤਹਿਤ ਦਾਦਾ ਦਾਦੀ ਦੁਆਰਾ ਉਹਨਾਂ ਦੀਆਂ ਪੋਤੀਆਂ ਲਈ ਖੋਲ੍ਹੇ ਗਏ ਸਾਰੇ ਖਾਤਿਆਂ ਤੇ ਕਾਰਵਾਈ ਕੀਤੀ ਜਾਵੇਗੀ। ਯਾਨੀ ਕਿ 1 ਅਕਤੂਬਰ ਤੋਂ ਸਿਰਫ ਮਾਪੇ ਹੀ ਨਹੀਂ ਖਾਤੇ ਖੋਲ੍ਹ ਸਕਦੇ, ਪੁਰਾਣੇ ਖਾਤੇ ਸਰਪ੍ਰਸਤ ਦੇ ਨਾਂ ਤੇ ਵੀ ਟ੍ਰਾਂਸਫਰ ਕੀਤੇ ਜਾਣਗੇ। ਯਾਨੀ ਕਿ ਇਹ ਸਭ ਤੋਂ ਸੁਨਹਿਰਾ ਜਿਹੜਾ ਮੌਕਾ ਦੇਖਣ ਨੂੰ ਮਿਲ ਰਿਹਾ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ PPF ਦੀ, ਯਾਨੀ ਕਿ 1 ਅਕਤੂਬਰ ਤੋਂ ਕੇਂਦਰ ਸਰਕਾਰ ਦੇ ਪਬਲਿਕ ਪ੍ਰਾਈਵੇਟ ਫੰਡ ਬਾਰੇ ਵੀ ਨਿਯਮ ਜਿਹੜੇ ਨੇ ਉਹ ਲਾਗੂ ਹੋ ਜਾਣਗੇ। ਕੇਂਦਰ ਨੇ PPF ਨੂੰ ਲੈ ਕੇ ਤਿੰਨ ਨਿਯਮ ਜਿਹੜੇ ਨੇ ਉਹ ਬਣਾਏ ਨੇ। ਇਹਨਾਂ ਵਿੱਚ ਜਿਹੜੇ ਇੱਕ ਤੋਂ ਵੱਧ ਖਾਤੇ ਰੱਖਣ ਵਾਲਿਆਂ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ। ਪੋਸਟ ਆਫਿਸ ਬਚਤ ਖਾਤੇ ਤੇ ਵਿਆਜ ਉਦੋਂ ਤੱਕ ਉਪਲਬਧ ਨਹੀਂ ਹੋਵੇਗੀ ਜਦੋਂ ਤੱਕ ਖਾਤਾ ਧਾਰਕ 18 ਸਾਲ ਦਾ ਨਹੀਂ ਹੋ ਜਾਂਦਾ। ਯਾਨੀ ਕਿ ਜਿੱਥੇ ਤਿਉਹਾਰਾਂ ਕਰਕੇ ਬੈਂਕਾਂ 'ਚ ਛੁੱਟੀਆਂ ਨੇ, ਸਕੂਲਾਂ 'ਚ ਛੁੱਟੀਆਂ ਨੇ, ਉੱਥੇ ਹੀ ਹੁਣ ਅਕਤੂਬਰ ਮਹੀਨੇ ਦੇ ਵਿੱਚ ਜਿਹੜੇ ਬਦਲਾਅ ਕੀਤੇ ਜਾਣਗੇ, ਨਿਯਮ ਜਿਹੜੇ ਨੇ ਉਹ ਲਾਗੂ ਹੋਣਗੇ। ਤਾਂ ਇਹਨਾਂ ਨਿਯਮਾਂ ਨੂੰ ਧਿਆਨ 'ਚ ਰੱਖਦੇ ਹੋਏ ਦੱਸ ਦਈਏ ਕਿ ਜੇਕਰ ਤੁਹਾਡੇ ਕੋਈ ਕੰਮ ਵੀ ਪੈਂਡਿੰਗ ਹੈ ਤੇ ਉਹ ਵੀ ਜਲਦ ਤੋਂ ਜਲਦ ਕਰ ਲਓ, ਕਿਉਂਕਿ 1 ਅਕਤੂਬਰ 'ਚ ਬਹੁਤ ਸਾਰੀ ਚੀਜ਼ਾਂ ਤੁਹਾਨੂੰ ਬਦਲਾਵ ਦੇਖਣ ਨੂੰ ਮਿਲਣਗੇ। ਇੱਥੋਂ ਤੱਕ ਕਿ ਟਰਾਈ ਦੇ ਨਿਯਮਾਂ 'ਚ ਬਦਲਾਵ ਹੋ ਜਾਊਗਾ, ਸੁਕੰਨਿਆ ਸਮਰਿੱਧੀ ਯੋਜਨਾ 'ਚ ਬਦਲਾਵ ਹੋ ਜਾਊਗਾ, PPF ਦੇ ਤਿੰਨ ਜਿਹੜੇ ਨਿਯਮ ਹੈ ਉਹ ਵੀ 1 ਅਕਤੂਬਰ ਤੋਂ ਜਿਹੜੇ ਲਾਗੂ ਹੋ ਜਾਣਗੇ, ਬੋਨਸ ਕ੍ਰੈਡਿਟ ਨਿਯਮ ਵੀ ਜਿਹੜੇ ਉਹ ਲਾਗੂ 1 ਅਕਤੂਬਰ ਤੋਂ ਹੋ ਜਾਣਗੇ। ਯਾਨੀ ਕਿ 1 ਅਕਤੂਬਰ ਤੱਕ ਜੋ ਵੀ ਤੁਹਾਡੇ ਕੰਮ ਪੈਂਡਿੰਗਸ ਨੇ ਉਹ ਜਲਦ ਤੋਂ ਜਲਦ ਕਰ ਲਓ ਤੇ ਜਿਹੜੇ ਨਿਯਮ ਜਿਹੜੇ ਲਾਗੂ ਹੋਣਗੇ ਇਹਨਾਂ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੋਵੇਗਾ, ਨਹੀਂ ਤੇ ਤੁਹਾਡੇ ਸਖਤ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋ ਸਕਦੀ ਹੈ। ਇਸ ਗੱਲ ਤੋਂ ਸ਼ਾਇਦ ਹੀ ਕੋਈ ਅਣਜਾਣ ਹੋਵੇਗਾ ਕਿ ਹਰ ਮਹੀਨੇ ਵੱਡੀਆਂ ਤਬਦੀਲੀਆਂ ਨਾਲ ਸ਼ੁਰੂ ਹੁੰਦੇ ਨੇ। ਸਤੰਬਰ ਮਹੀਨੇ 'ਚ ਕਈ ਨਿਯਮ ਬਦਲੇ ਗਏ ਤੇ ਹੁਣ ਵਾਰੀ ਅਕਤੂਬਰ ਦੀ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਅਕਤੂਬਰ ਦੇ ਵਿੱਚ LPG gas ਦੀਆਂ ਕੀਮਤਾਂ ਤੋਂ ਲੈ ਕੇ ਕ੍ਰੈਡਿਟ ਕਾਰਡ ਲੈਣ ਦੇਣ ਤੱਕ ਦੇ ਨਿਯਮਾਂ 'ਚ ਬਦਲਾਵ ਦੀ ਜਾਣਕਾਰੀ ਸਾਹਮਣੇ ਆਈ ਹੈ। ਨਾਲ ਹੀ ਬੈਂਕ 'ਚ ਬਚਤ ਖਾਤੇ 'ਚ ਵੀ ਕੁਝ ਬਦਲਾਅ ਕੀਤੇ ਜਾ ਰਹੇ ਨੇ ਤੇ ਆਓ ਜਾਣਦੇ ਹਾਂ ਕਿ 1 ਅਕਤੂਬਰ ਤੋਂ ਕਿਹੜੇ-ਕਿਹੜੇ ਨਿਯਮਾਂ 'ਚ ਬਦਲਾਵ ਕੀਤਾ ਜਾਵੇਗਾ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਗੈਸ ਸਿਲੰਡਰ ਦੀ ਕੀਮਤ ਦੀ। ਜੀ ਹਾਂ, ਬਿਲਕੁਲ, LPG gas ਸਿਲੰਡਰਾਂ ਦੀਆਂ ਕੀਮਤਾਂ 'ਚ ਹਰ ਮਹੀਨੇ ਅਪਡੇਟ ਕੀਤੀਆਂ ਜਾਂਦੀਆਂ ਨੇ ਤੇ 1 ਅਕਤੂਬਰ ਤੋਂ LPG ਦੀਆਂ ਕੀਮਤਾਂ 'ਚ ਜਾਂ ਤਾਂ ਵਾਧਾ ਹੋਵੇਗਾ ਜਾਂ ਫਿਰ ਗਿਰਾਵਟ ਹੋ ਸਕਦੀ ਹੈ। ਨਾਲ ਹੀ PNB ਬਚਤ ਖਾਤੇ ਦੇ ਵਿੱਚ ਵੀ ਕੁਝ ਬਦਲਾਵ ਕਰ ਸਕਦੇ ਨੇ।
ਉਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ, ਸੇਬੀ ਨੇ ਸਟਾਕ ਮਾਰਕੀਟ ਬੋਨਸ ਕ੍ਰੈਡਿਟ ਨਾਲ ਸੰਬੰਧਿਤ ਨਿਯਮਾਂ ਦਾ ਵੀ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਇਹ ਨਿਯਮ 1 ਅਕਤੂਬਰ ਤੋਂ ਲਾਗੂ ਹੋਣਗੇ। ਸੇਬੀ ਨੇ ਸ਼ੇਅਰ ਕ੍ਰੈਡਿਟ ਸਮਾਂ ਘਟਾ ਕੇ 2 ਦਿਨ ਦਾ ਕਰ ਦਿੱਤਾ ਹੈ। ਇਸ ਤੋਂ ਬਾਅਦ ਹੁਣ ਬੋਨਸ ਸ਼ੇਅਰ ਰਿਕਾਰਡ ਡੇਟ ਤੋਂ 2 ਦਿਨ ਦੇ ਅੰਦਰ ਦਿੱਤੇ ਜਾਣਗੇ। ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਸੁਕੰਨਿਆ ਸਮਰਿੱਧੀ ਯੋਜਨਾ, ਇਸ ਯੋਜਨਾ ਦੇ ਤਹਿਤ ਦਾਦਾ ਦਾਦੀ ਦੁਆਰਾ ਉਹਨਾਂ ਦੀਆਂ ਪੋਤੀਆਂ ਲਈ ਖੋਲ੍ਹੇ ਗਏ ਸਾਰੇ ਖਾਤਿਆਂ ਤੇ ਕਾਰਵਾਈ ਕੀਤੀ ਜਾਵੇਗੀ। ਯਾਨੀ ਕਿ 1 ਅਕਤੂਬਰ ਤੋਂ ਸਿਰਫ ਮਾਪੇ ਹੀ ਨਹੀਂ ਖਾਤੇ ਖੋਲ੍ਹ ਸਕਦੇ, ਪੁਰਾਣੇ ਖਾਤੇ ਸਰਪ੍ਰਸਤ ਦੇ ਨਾਂ ਤੇ ਵੀ ਟ੍ਰਾਂਸਫਰ ਕੀਤੇ ਜਾਣਗੇ। ਯਾਨੀ ਕਿ ਇਹ ਸਭ ਤੋਂ ਸੁਨਹਿਰਾ ਜਿਹੜਾ ਮੌਕਾ ਦੇਖਣ ਨੂੰ ਮਿਲ ਰਿਹਾ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ PPF ਦੀ, ਯਾਨੀ ਕਿ 1 ਅਕਤੂਬਰ ਤੋਂ ਕੇਂਦਰ ਸਰਕਾਰ ਦੇ ਪਬਲਿਕ ਪ੍ਰਾਈਵੇਟ ਫੰਡ ਬਾਰੇ ਵੀ ਨਿਯਮ ਜਿਹੜੇ ਨੇ ਉਹ ਲਾਗੂ ਹੋ ਜਾਣਗੇ। ਕੇਂਦਰ ਨੇ PPF ਨੂੰ ਲੈ ਕੇ ਤਿੰਨ ਨਿਯਮ ਜਿਹੜੇ ਨੇ ਉਹ ਬਣਾਏ ਨੇ। ਇਹਨਾਂ ਵਿੱਚ ਜਿਹੜੇ ਇੱਕ ਤੋਂ ਵੱਧ ਖਾਤੇ ਰੱਖਣ ਵਾਲਿਆਂ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ। ਪੋਸਟ ਆਫਿਸ ਬਚਤ ਖਾਤੇ ਤੇ ਵਿਆਜ ਉਦੋਂ ਤੱਕ ਉਪਲਬਧ ਨਹੀਂ ਹੋਵੇਗੀ ਜਦੋਂ ਤੱਕ ਖਾਤਾ ਧਾਰਕ 18 ਸਾਲ ਦਾ ਨਹੀਂ ਹੋ ਜਾਂਦਾ। ਯਾਨੀ ਕਿ ਜਿੱਥੇ ਤਿਉਹਾਰਾਂ ਕਰਕੇ ਬੈਂਕਾਂ 'ਚ ਛੁੱਟੀਆਂ ਨੇ, ਸਕੂਲਾਂ 'ਚ ਛੁੱਟੀਆਂ ਨੇ, ਉੱਥੇ ਹੀ ਹੁਣ ਅਕਤੂਬਰ ਮਹੀਨੇ ਦੇ ਵਿੱਚ ਜਿਹੜੇ ਬਦਲਾਅ ਕੀਤੇ ਜਾਣਗੇ, ਨਿਯਮ ਜਿਹੜੇ ਨੇ ਉਹ ਲਾਗੂ ਹੋਣਗੇ। ਤਾਂ ਇਹਨਾਂ ਨਿਯਮਾਂ ਨੂੰ ਧਿਆਨ 'ਚ ਰੱਖਦੇ ਹੋਏ ਦੱਸ ਦਈਏ ਕਿ ਜੇਕਰ ਤੁਹਾਡੇ ਕੋਈ ਕੰਮ ਵੀ ਪੈਂਡਿੰਗ ਹੈ ਤੇ ਉਹ ਵੀ ਜਲਦ ਤੋਂ ਜਲਦ ਕਰ ਲਓ, ਕਿਉਂਕਿ 1 ਅਕਤੂਬਰ 'ਚ ਬਹੁਤ ਸਾਰੀ ਚੀਜ਼ਾਂ ਤੁਹਾਨੂੰ ਬਦਲਾਵ ਦੇਖਣ ਨੂੰ ਮਿਲਣਗੇ। ਇੱਥੋਂ ਤੱਕ ਕਿ ਟਰਾਈ ਦੇ ਨਿਯਮਾਂ 'ਚ ਬਦਲਾਵ ਹੋ ਜਾਊਗਾ, ਸੁਕੰਨਿਆ ਸਮਰਿੱਧੀ ਯੋਜਨਾ 'ਚ ਬਦਲਾਵ ਹੋ ਜਾਊਗਾ, PPF ਦੇ ਤਿੰਨ ਜਿਹੜੇ ਨਿਯਮ ਹੈ ਉਹ ਵੀ 1 ਅਕਤੂਬਰ ਤੋਂ ਜਿਹੜੇ ਲਾਗੂ ਹੋ ਜਾਣਗੇ, ਬੋਨਸ ਕ੍ਰੈਡਿਟ ਨਿਯਮ ਵੀ ਜਿਹੜੇ ਉਹ ਲਾਗੂ 1 ਅਕਤੂਬਰ ਤੋਂ ਹੋ ਜਾਣਗੇ। ਯਾਨੀ ਕਿ 1 ਅਕਤੂਬਰ ਤੱਕ ਜੋ ਵੀ ਤੁਹਾਡੇ ਕੰਮ ਪੈਂਡਿੰਗਸ ਨੇ ਉਹ ਜਲਦ ਤੋਂ ਜਲਦ ਕਰ ਲਓ ਤੇ ਜਿਹੜੇ ਨਿਯਮ ਜਿਹੜੇ ਲਾਗੂ ਹੋਣਗੇ ਇਹਨਾਂ ਨੂੰ ਫੋਲੋ ਕਰਨਾ ਬਹੁਤ ਜ਼ਰੂਰੀ ਹੋਵੇਗਾ, ਨਹੀਂ ਤੇ ਤੁਹਾਡੇ ਸਖਤ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋ ਸਕਦੀ ਹੈ।